ਵਾਹਿਗੁਰੂ ਜੀ ਕੀ ਫਤਿਹ। ਅੱਜ ਕੋਟ ਫਤੂਹੀ ਦੇ ਵਿੱਚ 6:30 ਵਜੇ ਤੋਂ ਮਾਰਨਿੰਗ ਬੜਾ ਮੋਹਲੇਧਾਰ ਮੀਂਹ ਪੈ ਰਿਹਾ। ਇਹ ਮੈਂ ਤੁਹਾਨੂੰ ਤਾਂ ਦਿਖਾ ਰਿਹਾ ਵਾਂ ਕਿ ਕੱਲ੍ਹ ਮੈਂ ਫਗਵਾੜੇ ਨੂੰ ਜਾਂਦਾ, ਕੱਲ੍ਹ ਪਿੰਡ ਸੰਧਵਾਂ ਦੇ ਵਿੱਚ ਮੋਹਲੇਧਾਰ ਮੀਂਹ ਪੈਂਦਾ ਸੀ, ਆਲੇ ਦੁਆਲੇ ਸੂੰਢ ਫਰਾਲਾ ਸੁੱਕਾ ਪਿਆ ਸੀਗਾ। ਇਸ ਕਰਕੇ ਤੇ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਮੀਂਹ ਕਿੱਦਾਂ। ਆਹ ਦੇਖੋ ਪਨਿਆਲਾ ਕਿੰਨੀ ਜ਼ੋਰ ਨਾਲ ਧਾਰ ਮਾਰ ਰਿਹਾ ਵਾ। ਆਹ ਦੇਖੋ ਪਨਿਆਲਾ ਕਿੱਦਾਂ ਪ੍ਰੈਸ਼ਰ ਮਾਰਦਾ, ਬੜੇ ਜ਼ੋਰ ਨਾਲ ਮੀਂਹ ਲੱਗਾ ਵਾ। ਇੱਧਰ ਵੀ ਦੇਖੋ ਪਨਿਆਲੇ ਕਿੰਨੇ ਜ਼ੋਰ ਨਾਲ ਪ੍ਰੈਸ਼ਰ ਮਾਰਦੇ ਆ। ਹਾਂਜੀ, ਕੋਟ ਫਤੂਹੀ ਮੂਹਲੇਧਾਰ ਮੀਂਹ ਪੈ ਰਿਹਾ, ਦੇਖੋ ਕਿੰਨਾ ਝੁਕਿਆ ਪਿਆ, ਐਨ ਘੁਲ ਗਿਆ ਬੱਦਲ ਇੱਕੋ ਜਿਹਾ। ਬੜੇ ਜ਼ੋਰ ਨਾਲ ਮੀਂਹ ਪੈ ਰਿਹਾ ਕੋਟ ਫਤੂਹੀ 'ਚ, ਮੂਹਲੇਧਾਰ ਮੀਂਹ ਪੈ ਰਿਹਾ। ਜੇ ਤੁਹਾਡੇ ਵੀ ਪੈ ਰਿਹਾ, ਕਮੈਂਟ ਬਾਕਸ ਵਿੱਚ ਕਰਕੇ ਦੱਸੋ ਜੀ ਕਿੱਦਾਂ ਤੁਹਾਡੇ ਪਿਆ। ਲੱਗਦਾ ਤਾਂ ਹੈਗਾ ਇਹ ਸਾਰੇ ਮੀਂਹ ਪੈ ਰਿਹਾ ਵਾ, ਬਹੁਤ ਬੱਦਲ ਘੁਲ ਗਿਆ ਵਾ। ਵਾਹਿਗੁਰੂ ਕਿਰਪਾ ਕਰੇ, ਦਇਆ ਕਰੇ ਕਿ ਗਰਮੀ ਬਹੁਤ ਸੀਗੀ ਤੇ ਜਿਹਦੇ ਕਰਕੇ ਸਾਰਿਆਂ ਦੇ ਚਿਹਰੇ ਇਨਸਾਨਾਂ ਦੇ, ਪਸ਼ੂਆਂ, ਜਾਨਵਰਾਂ ਦੇ ਖਿੜ ਗਏ ਆ। ਗੁਰੂ ਕਿਰਪਾ ਕਰੇ, ਠੰਡਕ ਮਹਿਸੂਸ ਹੋ ਰਹੀ ਆ, ਪਰ ਹੜ੍ਹਾਂ ਤੋਂ ਬਚਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।